नमस्कार, आप देख रहे हैं क्रांतिकारी न्यूज, हक सच दी आवाज क्रांतिकारी न्यूज। तरनतारन पुलिस को मिली बड़ी कामयाबी, सीआईए स्टाफ की ओर से जाली असला लाइसेंस बनाने वाले गिरोह का किया पर्दाफाश, तीन मेंबरों को किया गिरफ्तार, पुलिस कर रही है जांच। अगर अभी तक हमारे चैनल को सब्सक्राइब नहीं किया तो हमारे चैनल को सब्सक्राइब करें, शेयर करें, लाइक करें और कमेंट करें। बने रहें क्रांतिकारी न्यूज़ के साथ। पत्रकार जसबीर सिंह की खास रिपोर्ट, क्रांतिकारी न्यूज़, तरनतारन। तरनतारन के एसएसपी अश्विनी कपूर की ओर से एक विशेष प्रेस कॉन्फ्रेंस की गई, जिसमें उन्होंने जानकारी दी कि सीआईए के प्रभारी प्रभजीत सिंह की ओर से गुप्त सूचना के आधार पर मारी थी रेड, तीन को धर दबोचा, जिनके पास से चौबीस जाली असला लाइसेंस, तीन मोबाइल, कुछ खाली असला लाइसेंस कापियाँ और नाजायज़ स्टिकर बरामद किए हैं। पुलिस ने तरनतारन सदर में मामला दर्ज कर दिया है। अगर अभी तक हमारे चैनल को सब्सक्राइब नहीं किया तो हमारे चैनल को सब्सक्राइब करें, शेयर करें, लाइक करें और कमेंट करें। बने रहें क्रांतिकारी न्यूज़ के साथ।
ਦੇ ਕੁਝ ਮੁਲਾਜ਼ਮ ਮਿਲ ਕੇ ਔਰ ਕੁਝ ਡੀਸੀ ਆਫਿਸ ਦੇ ਅ, ਮੁਲਾਜ਼ਮ ਮਿਲ ਕੇ ਲੋਕਾਂ ਤੋਂ ਸਿੱਧੇ ਹੀ ਪੈਸੇ ਲੈ ਕੇ ਸਿੱਧੇ ਦੋ ਨੰਬਰ 'ਚ ਲਾਇਸੈਂਸ ਬਣਾ ਰਹੇ ਸੀ, ਜਿਹੜਾ ਕਿ ਰਿਕਾਰਡ 'ਤੇ ਕਿਤੇ ਵੀ ਨਹੀਂ ਸੀਗੇ। ਉਹਨਾਂ 'ਚੋਂ ਅ, ਜਿਹੜੀ ਇਹ ਪਰਚਾ ਦੇ ਕੇ ਇਨਵੈਸਟੀਗੇਸ਼ਨ ਕੀਤੀ ਤੇ ਤਿੰਨ ਅਰੈਸਟ ਹਜੇ ਤੱਕ ਅਸੀਂ ਕਰ ਚੁੱਕੇ ਹਾਂ, ਜਿਹਦੇ 'ਚੋਂ ਇੱਕ ਗੁਰਮੀਤ ਹੈਗਾ ਫੈਲੋਕੇ ਪਿੰਡ ਦਾ। ਇਹ ਕਸ ਜਿਹੜੇ ਆ ਜਿਵੇਂ ਪੋਟੈਂਸ਼ੀਅਲ ਜਿਹੜੇ ਕਸਟਮਰ ਹੁੰਦੇ ਸੀਗੇ, ਉਹਨਾਂ ਨੂੰ ਕਹਿੰਦਾ ਸੀ ਮੈਂ ਤੁਹਾਡਾ ਲਾਇਸੈਂਸ ਬਣਵਾ ਦੂੰਗਾ। ਇਹ ਫੌਜੀ, ਸਾਬਕਾ ਫੌਜੀ ਹੈਗਾ। ਇਹਦੇ ਕੁਝ ਪਹਿਲੇ ਫੌਜੀਆਂ ਨੇ ਲਾਇਸੈਂਸ ਵਗੈਰਾ ਬਣਾਏ ਸੀ। ਇਹਨੇ ਜਿਹੜੇ ਆ ਗਾਹਕ ਲਿਆਂਦਾ ਸੀਗਾ। ਗਾਹਕ ਲਿਆਉਣ ਤੋਂ ਬਾਅਦ ਅੱਗੇ ਮੁੰਡਾ ਜਿਹੜਾ ਇੱਥੇ ਅ, ਲੱਗਿਆ ਹੁੰਦਾ ਸੀਗਾ ਮਨੀ
ਪਵਨਦੀਪ ਸਰ।
ਪਵਨਦੀਪ ਕਰਕੇ, ਉਹਦੇ ਨਾਲ ਕੰਟੈਕਟ ਕਰਦਾ ਸੀਗਾ। ਪਵਨਦੀਪ ਅੱਗੋਂ ਅ, ਲੈ ਕੇ ਸ਼ਮਸ਼ੇਰ ਨਾਲ ਕੰਟੈਕਟ ਕਰਦਾ ਸੀ।
ਸ਼ਮਸ਼ੇਰ।
ਸ਼ਮਸ਼ੇਰ ਜਿਹੜਾ ਹੈਗਾ ਉਹ ਸਟਿੱਕਰ ਵਗੈਰਾ ਅੰਦਰੋਂ ਕੱਢਦਾ ਸੀਗਾ। ਸ਼ਮਸ਼ੇਰ ਜਿਹੜਾ ਸੀਗਾ ਅੱਗੇ ਜਿਹੜਾ ਸੂਰਜ ਜਿਹਦਾ ਡਿਸਟ੍ਰਿਕਟ ਮੈਨੇਜਰ ਹੈਗਾ, ਡੀਐਮ ਜਿਹਨੂੰ ਕਹਿੰਦੇ ਆ, ਉਹ ਪਹਿਲੇ ਈਡੀਐਮ ਸੀ ਇੱਥੇ। ਕਿਸੇ ਸ਼ਿਕਾਇਤ ਕਰਕੇ ਜਦੋਂ ਡੀਐਮ ਬਦਲਿਆ ਸੀਗਾ ਤਾਂ ਇਹਦੀ ਟਰਾਂਸਫਰ ਉੱਥੇ ਕਰਤੀ ਸੀ, ਐਸ ਡੀਐਮ ਇਹਨੂੰ ਪ੍ਰਮੋਟ ਕਰਤਾ ਸੀ। ਔਰ ਇਹ ਸਾਰੇ ਡੇਢ ਤੋਂ ਦੋ ਲੱਖ ਰੁਪਏ ਦੇ ਵਿੱਚ ਚਾਰਜ ਕਰਦੇ ਸੀ, ਜਿਹਦੇ ਚੋਂ ਇੱਕ ਲੱਖ ਰੁਪਈਆ ਡੀਐਮ ਲੈਂਦਾ ਸੀ ਔਰ ਬਾਕੀ ਜਿਹੜੇ ਪੈਸੇ ਬਚਦੇ ਸੀ ਪੰਜਾਹ ਹਜ਼ਾਰ, ਸੱਠ ਹਜ਼ਾਰ, ਸੱਤਰ ਹਜ਼ਾਰ, ਉਹ ਸਾਰੇ ਥੱਲੜੀ ਫ- ਜਿਹੜੀ ਸੀਗੇ, ਕੋਈ ਸਟਿੱਕਰ ਕੱਢਣ ਵਾਲਾ ਹੋ ਗਿਆ, ਕੋਈ ਕਸਟਮਰ ਲਿਆਉਣ ਵਾਲਾ ਹੋ ਗਿਆ, ਇਹ ਸਾਰੇ ਵੰਡਦੇ ਸੀ। ਔਰ ਇਹਨਾਂ ਦੀ ਹਜੇ ਤੱਕ ਜਿਹੜੇ ਫੋਨ ਤੋਂ, ਵੈਸੇ ਡੀਸੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਹੈ, ਉਹਨਾਂ ਦਾ ਜਿਹੜਾ ਕੰਪਿਊਟਰ ਵਗੈਰਾ ਉਹ ਅਸੀਂ ਸੀਜ਼ ਕਰ ਰਹੇ ਹਾਂ ਤੇ ਹਜੇ ਤੱਕ ਦੋ ਤੋਂ ਢਾਈ ਸੌ ਲਾਇਸੈਂਸ ਜਿਹੜਾ ਹੈਗਾ ਇਹਨਾਂ ਦੇ ਮੋਬਾਈਲਾਂ ਤੋਂ ਜੋ ਅਸੀਂ ਕੀਤਾ ਇਹਨਾਂ ਦਾ ਫੋਰੈਂਸਿਕ, ਉਹਦੇ ਚੋਂ ਕੱਢ ਸਕੇ ਹਾਂ। ਬਾਕੀ ਡਿਟੇਲ ਇਨਵੈਸਟੀਗੇਸ਼ਨ ਔਰ ਚੱਲ ਰਹੀ ਹੈ ਇਹਨਾਂ ਦੀ, ਫਰਦਰ ਜਿਵੇਂ ਵੀ ਆਏਗਾ ਉਹ ਤੁਹਾਨੂੰ ਤੁਹਾਨੂੰ
ਸਰ, ਅਸਲਾ ਸ਼ਾਖਾ ਔਰ ਗਨ ਹਾਊਸ ਵਾਲੇ ਵਿੱਚ ਆਏ ਕੋਈ ਸਾਹਮਣੇ?
ਹਾਂ, ਹਜੇ ਤੱਕ ਰੋਲ ਨਹੀਂ, ਬਟ ਸਰਟਨਲੀ ਕੋਈ ਇਹਨਾਂ ਨੂੰ ਕਸਟਮਰ ਦੇਣ 'ਚ ਜਿਸ ਦਾ ਵੀ ਰੋਲ ਆਏਗਾ, ਉਹ ਜ਼ਰੂਰ ਉਹਨਾਂ ਨੂੰ ਐਕਸ਼ਨ ਹੋਏਗਾ ਉਹਨਾਂ ਤੋਂ।
ਪੁਲਿਸ ਇਨਕੁਆਰੀ ਕਿਵੇਂ ਕਰਦੇ?
ਸਰ, ਕਿੰਨੇ ਬੰਦੇ ਆਏ?
ਪੁਲਿਸ ਇਨਕੁਆਰੀ ਜਾਂ ਡੋਪ ਟੈਸਟ ਜਿਵੇਂ ਕਰਦੇ ਸੀ ਉਹ?
ਮੈਂ ਤੁਹਾਨੂੰ ਦੱਸਿਆ ਜੀ, ਹੁੰਦਾ ਹੀ ਕੁਛ ਨਹੀਂ ਸੀ। ਸਾਰਾ ਕੁਝ ਜਦੋਂ ਲਾਇਸੈਂਸ ਹੀ ਸਾਰਾ ਫੇਕ ਬਣਾ ਕੇ ਦੇਣਾ, ਜਾਅਲੀ ਲਾਇਸੈਂਸ ਬਣਾ ਕੇ ਦੇਣਾ, ਉਹਨਾਂ ਨੂੰ ਇਹ ਕਹਿ ਦੇਣਾ ਵੀ ਤੁਸੀਂ ਬਸ ਪੈਸੇ ਦੇ ਦਿਓ, ਲਾਇਸੈਂਸ ਤੁਹਾਨੂੰ ਘਰੇ ਮਿਲ ਜੂਗਾ। ਉਹ ਜਿਹੜਾ ਉਹਦੇ 'ਚ ਇੱਕ ਮੁੰਡਾ ਇਹਦੇ 'ਚ ਹੋਰ ਹੈ ਜੀ, ਰਾਘਵ ਕਪੂਰ ਕਰਕੇ, ਉਹ ਵੀ ਡੀ ਸੀ ਆਫਿਸ ਦੇ ਆ। ਉਹ ਇਹਨਾਂ ਨੂੰ ਬਣਾ ਕੇ, ਸਟਿੱਕਰ ਬਣਾ ਕੇ ਭੇਜ ਦਿੰਦਾ ਸੀਗਾ। ਉਹ ਸਟਿੱਕਰ ਨੂੰ ਕੀ ਮੈਨੂਪਲੇਟ ਕਰਦੇ ਸੀਗੇ, ਕਿਵੇਂ ਕਰਦੇ ਸੀ, you I D number ਦੇ ਵਿੱਚ ਜਿਵੇਂ ਸੋਲਾਂ ਡਿਜਿਟ ਦਾ ਕੋਈ you I D number ਹੈ, ਉਹਦੇ ਵਿੱਚ ਦੋ ਅਲਫਾ ਉਹਦੇ 'ਚ ਨੂਮੈਰਿਕ ਬਦਲ ਦੇਣੇ, ਉਹ ਬਦਲ ਕੇ ਤਾਂ ਉਹ ਨਵਾਂ ਹੀ ਇੱਕ ਆਪਣੇ ਵੱਲੋਂ ਹੀ U I D number create ਕਰ ਲੈਣਾ। ਇਹ ਬੜਾ ਵੱਡਾ ਇਹ ਸਕੈਂਡਲ ਹੈ ਜਿਹੜਾ ਇੱਥੇ ਪਹਿਲੇ ਵੀ ਅ, ਅਸਲਾ ਲਾਇਸੈਂਸਾਂ ਨੂੰ ਲੈ ਕੇ ਰੌਲੇ ਪੈਂਦੇ ਰਹੇ ਆ, ਬਟ ਇਹ ਤਾਂ ਐਤਕੀ ਜਿਹੜੀ ਪ੍ਰਾਈਵੇਟ ਕੰਪਨੀ ਨੂੰ ਠੇਕਾ, ਇਹਨਾਂ ਦੇ ਹੀ ਸਾਰੇ ਬੰਦੇ ਤੇ ਡੀਸੀ ਆਫਿਸ ਵਾਲੇ ਮਿਲ ਕੇ ਹੀ ਇਹ ਸਾਰਾ ਰੈਕਟ ਚਲਾ ਰਹੇ ਸੀ।
ਸਰ, ਕਿੰਨੇ ਕੁ ਬਣਾ ਚੁੱਕੇ ਹੁਣ ਤੱਕ ਜਾਲੀ ਹੈ?
ਹੈ ਜੀ?
ਕਿੰਨੇ ਕੁ ਬਣਾ ਬਣਾ ਚੁੱਕੇ ਜਾਲੀ ਲਾਇਸੈਂਸ?
ਹਜੇ ਤੱਕ ਤਾਂ ਦੇਖੋ, ਅ, ਜਦੋਂ ਤੱਕ ਉਹ ਸਾਡੀ ਹੁਣ ਕੰਪਿਊਟਰਸ ਵਗੈਰਾ ਤੋਂ ਅਸੀਂ ਕੱਢਾਂਗੇ ਡਿਟੇਲਸ ਵਗੈਰਾ ਜਿਹੜੀ ਅ, ਹੋਈ ਮਿਲੇਗੀ, ਬਟ ਜਿਹੜੇ ਹਜੇ ਇਹਨਾਂ ਦੇ ਫੋਨਸ ਵਗੈਰਾ ਅਸੀਂ ਫੋਰੈਂਸਿਕ ਕੀਤੇ ਆ, ਉਹਨਾਂ ਤੋਂ ਦੋ ਤੋਂ ਢਾਈ ਸੌ ਦੇ ਵਿੱਚ ਸਾਨੂੰ ਜਿਹੜੇ ਆ ਨਾਮ ਔਰ ਲਾਇਸੈਂਸਸ ਵਗੈਰਾ ਦੇ ਰੈਫਰੈਂਸਸ ਮਿਲੇ ਆ। ਬਾਕੀ ਅਸੀਂ ਕਲੀਅਰ ਕਰ ਦਾਂਗੇ।
ਸਰ, ਇਹ ਜਿਹੜੇ ਲਾਇਸੈਂਸ ਜਾਰੀ ਹੋਏ, ਇਹਨਾਂ ਨੇ ਗਾਂਹ ਵੈਪਨ ਵਗੈਰਾ ਵੀ ਇਹਨਾਂ ਨੇ ਬਾਏ ਕਰ ਲਏ ਹੋਣਗੇ ਕਿ ਨਹੀਂ ਇਹਦੀ ਜਾਂਚ?
ਬਿਲਕੁਲ ਜੀ, ਹੁਣ ਜਿਹਨੇ ਲਾਇਸੈਂਸ ਬਣਾਉਣਾ, ਪੈਸੇ ਖਰਚਣੇ, ਉਹਨੇ ਵੈਪਨ ਤਾਂ ਬਾਏ ਕਰਨਾ ਹੀ ਹੈ ਔਰ ਕਿਤੇ ਨਾ ਕਿਤੇ ਗਨ ਹਾਊਸਾਂ ਵਾਲਿਆਂ ਦਾ ਵੀ ਰੋਲ ਹੋਏਗਾ।
ਜੀ।
ਔਰ ਮੈਂ ਤਾਂ ਇਹੀ ਇਹ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਕੁਝ ਲੋਕਾਂ ਨੇ ਇਹਨਾਂ ਦੇ ਕੰਟੈਕਟ 'ਚ ਸੀਗੇ ਔਰ ਲਾਇਸੈਂਸ ਬਣਾਏ ਆ, ਅਣਜਾਣਪੁਣੇ 'ਚ ਉਹਨਾਂ ਨੇ ਬਣਵਾ ਲਏ, ਮੇਬੀ ਕਿ ਉਹਨਾਂ ਨੂੰ ਨਹੀਂ ਪਤਾ ਕਿ ਇਹ ਫੇਕ ਹੈਗੇ ਆ, ਉਹ ਅੱਗੇ ਆ ਕੇ ਆਪ ਦੇ ਆਪ ਹੀ ਜਿਹੜੇ ਲਾਇਸੈਂਸ ਆਪਣੇ ਆ ਉਹ ਸਰੈਂਡਰ ਕਰ ਦੇਣ ਔਰ ਜਾਂ ਵੈਰੀਫਾਈ ਕਰਵਾ ਲੈਣ ਡੀਸੀ ਆਫਿਸ ਤੋਂ ਕਿ ਲਾਇਸੈਂਸ ਐਗਜ਼ਿਸਟ ਕਰਦਾ ਹੈ ਕਿ ਨਹੀਂ ਕਰਦਾ। ਨਹੀਂ ਜੇ ਅਸੀਂ ਜਦੋਂ ਜੇ ਵੈਰੀਫਾਈ ਕਰਕੇ ਅਸੀਂ ਫੜਾਂਗੇ, ਫਿਰ ਪੂਰਾ ਇਹਨਾਂ 'ਤੇ ਐਕਸ਼ਨ ਹੋਏਗਾ।
ਸਰ, ਕਿੰਨੇ ਟੋਟਲ ਬੰਦੇ ਪਾਏ ਗਏ ਇਹ 'ਚ?
ਇਹਦੇ 'ਚ ਅ, ਹਜੇ ਤੱਕ ਤਾਂ ਸਾਡੇ ਕੋਲ ਸਾਹਮਣੇ ਸੱਤ ਬੰਦੇ ਆਏ ਆ ਜੀ, ਬਟ ਹੋ ਸਕਦਾ ਅੱਗੇ ਹੋਰ ਵੀ ਦੀ ਇਨਵੋਲਵਮੈਂਟ ਵੀ ਹੋ, ਡੀਸੀ ਆਫਿਸ ਵਾਲੇ ਜਾਂ ਕੰਪਨੀ ਦੇ ਕੁਝ ਬੰਦੇ ਹੋਰ ਵੀ ਇਨਵੋਲਵਮੈਂਟ ਹੋਏਗੀ ਇਹਦੇ 'ਚ। ਬਟ ਸੱਤ ਬੰਦੇ ਅਸੀਂ ਪਿਨ ਪੁਆਇੰਟ ਕਰ ਲਏ, ਜਿਨ੍ਹਾਂ 'ਚੋਂ ਤਿੰਨ ਅਸੀਂ ਅਰੈਸਟ ਕਰ ਲਏ।
ਸਰ, ਹੁਣ ਕਿੰਨੇ?
ਸਰ, ਕਿੰਨੇ ਟਾਈਮ ਤੋਂ ਇਹ ਕਾਰੋਬਾਰ ਚ ਕਰ ਰਹੇ ਆ ਜੀ? ਕੁਝ ਆਇਆ ਸਾਹਮਣੇ ਜੀ?
ਦੇਖੋ, ਇਹਦੇ 'ਚ ਹਜੇ ਤੱਕ ਤਾਂ ਇਹ ਕੋਈ ਕਹਿੰਦਾ ਮੈਂ ਪੰਦਰਾਂ ਕਸਟਮਰ ਦਿੱਤੇ ਆ, ਜਿਵੇਂ ਗੁਰਮੀਤ ਕਹਿੰਦਾ, ਇਹ ਹੋਰਾਂ ਨਾਲ ਵੀ ਕੰਮ ਕਰਦੇ ਸੀ। ਜਿਵੇਂ ਜਿਵੇਂ ਸਾਡੀ ਇਨਵੈਸਟੀਗੇਸ਼ਨ ਚੱਲੇਗੀ, ਅੱਗੇ ਪਤਾ ਲੱਗੇਗਾ ਕਿ ਇਹ ਸਾਲ ਤੋਂ ਚੱਲ ਰਿਹਾ ਸੀ ਜਾਂ ਛੇ ਮਹੀਨੇ ਤੋਂ ਚੱਲ ਰਿਹਾ ਸੀ ਜਾਂ ਅੱਠ ਮਹੀਨੇ ਤੋਂ ਚੱਲ ਰਿਹਾ ਸੀ। ਮੇ ਵੀ ਕਿਤੇ ਨਾ ਕਿਤੇ ਇਹਨਾਂ ਦਾ ਜਿਹੜਾ ਮੇਨ ਜਿਹੜਾ ਸੂਰਜ ਕਿੰਗ ਪਿਨ ਹੈਗਾ, ਉਹ ਡੀਐਮ ਹੈ, ਉਹਦੇ ਆਉਣ 'ਤੇ ਹੀ ਪਤਾ ਲੱਗੇਗਾ ਕਿ ਹੋਰ ਕੌਣ ਇਨਵੋਲਵਡ ਹੈ।
ਜੀ।
ਜਿੰਨਾ ਕੁ ਇਹਨਾਂ ਨੂੰ ਪਤਾ, ਜਿੱਥੇ ਹਰ ਜਗ੍ਹਾ ਕੱਟ ਆਫ ਸੀਗਾ, ਇਹਨਾਂ ਦੇ ਮੁਤਾਬਕ ਤਾਂ ਇਹ ਤਿੰਨ ਜਣੇ ਅਸੀਂ ਜਿਹੜੇ ਆ ਹਿਰਾਸਤ 'ਚ ਲੈ ਲਏ।